ਤੇ ਫਿਰ ਅਬਦੁਲ ਸਮੰਦ ਖਾਨ ਆਖਣ ਲੱਗਾ, ਕਹਿੰਦਾ ਜਿਹੜਾ ਨਹੀਂ ਝੁਕਦਾ ਉਹਨੂੰ ਅਸੀਂ ਕੱਟ ਦਿਆ ਕਰਦੇ ਆ, ਮੌਤ ਦੇ ਕੋਲੋਂ ਡਰ। ਤੇ ਸਰਦਾਰ ਜੈ ਸਿੰਘ ਕਹਿੰਦਾ ਮੌਤ ਦੇ ਕੋਲੋਂ ਉਹ ਡਰਦੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਬੜੀ ਪਿਆਰੀ ਲੱਗਦੀ ਹੋਵੇ ਤੇ ਮੌਤ ਡਰਾਵਣੀ ਲੱਗਦੀ ਹੋਵੇ। ਅਸੀਂ ਤੇ ਪੜ੍ਹਦੇ ਹਾਂ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸਾਨੂੰ ਤੇ ਮੌਤ ਵਿੱਚੋਂ ਵੀ ਆਨੰਦ ਪ੍ਰਾਪਤ ਹੋ ਜਾਇਆ ਕਰਦਾ। ਅਬਦੁਲ ਸਮੁੰਦ ਖਾਨ ਕਹਿੰਦਾ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਜਦੋਂ ਤਸੀਹੇ ਝੱਲਣੇ ਪਏ ਤੂੰ ਤੇ ਪੁਕਾਰ ਪੁਕਾਰ ਕੇ ਆਖੇਂਗਾ ਸਿੱਖੀ ਛੱਡਣ ਵਾਸਤੇ ਤਿਆਰ ਹਾਂ, ਜ਼ਿੰਦਗੀ ਦੇ ਨਾਲ ਜੇ ਪਿਆਰ ਹੈ ਤੇ ਸਿਰ ਝੁਕਾ ਕੇ ਸਜਦਾ ਕਰਦੇ। ਗੁੱਸੇ ਵਿੱਚ ਭਰਿਆ ਅਬਦੁਲ ਸਮੁੰਦ ਖਾਨ ਜੋ ਕੁਝ ਸਰਦਾਰ ਜੈ ਸਿੰਘ ਨੂੰ ਆਖ ਰਿਹਾ, ਮੇਰੇ ਸਾਥੀ ਇਹਨਾਂ ਅੱਖਰਾਂ ਵਿੱਚ ਇਉਂ ਬਿਆਨ ਕਰ ਰਹੇ ਨੇ।
ਮੱਥੇ ਵਟ ਪਾ ਕੇ ਤੇ ਸਿੰਘ ਨੂੰ ਏਦਾਂ ਖਾਨ ਸੁਣਾਵੇ, ਨਾ ਸੁਣ ਕੇ ਮੇਰਾ ਤੇ ਸਾਰੀ ਦੁਨੀਆ ਹੀ ਘਬਰਾਵੇ।
ਓਏ ਅੰਮ੍ਰਿਤਸਰ ਤੇਰਾ ਨਹੀਂ ਜਿੱਥੇ ਪਿਆ ਤੂੰ ਫਤਿਹ ਬੁਲਾਉਂਦਾ, ਕਰ ਸਜਦਾ ਝੁਕ ਕੇ ਓਏ ਜੇਕਰ ਜਾਨ ਬਚਾਉਣੀ ਚਾਹੁੰਦਾ।
ਮੱਥੇ ਵਟ ਪਾ ਕੇ ਤੇ ਸਿੰਘ ਨੂੰ ਏਦਾਂ ਖਾਨ ਸੁਣਾਵੇ, ਨਾ ਸੁਣ ਕੇ ਮੇਰਾ ਤੇ ਸਾਰੀ ਦੁਨੀਆ ਹੀ ਘਬਰਾਵੇ।
ਓਏ ਅੰਮ੍ਰਿਤਸਰ ਤੇਰਾ ਨਹੀਂ ਜਿੱਥੇ ਪਿਆ ਏ ਫਤਿਹ ਬੁਲਾਉਂਦਾ, ਕਰ ਸਜਦਾ ਝੁਕ ਕੇ ਓਏ ਜੇਕਰ ਜਾਨ ਬਚਾਉਣੀ ਚਾਹੁੰਦਾ।
ਉਹ ਵਿੱਚ ਸਾਰੇ ਹਿੰਦ ਦੇ ਮੈਂ ਝੰਡਾ ਹੈ ਇਸਲਾਮੀ ਲਾਉਣਾ, ਇੱਕੋ ਹੀ ਧਰਮ ਰਹੂ ਬਾਕੀ ਸਭ ਨੂੰ ਮਾਰ ਮੁਕਾਉਣਾ।
ਜੋ ਗੱਲ ਕਰੇ ਬਗਾਵਤ ਦੀ ਉਹ ਹਾਂ ਮਿੱਟੀ ਵਿੱਚ ਮਲਾਉਂਦਾ, ਕਰ ਸਜਦਾ ਝੁਕ ਕੇ ਓਏ ਜੇਕਰ ਜਾਨ ਬਚਾਉਣੀ ਚਾਹੁੰਦਾ।
ਸਾਰਾ ਹੀ ਦੇਸ਼ ਤੇਰਾ, ਸਾਰਾ ਹੀ ਦੇਸ਼ ਤੇਰਾ ਸਾਡੀ ਕਰਦਾ ਰਿਹਾ ਗੁਲਾਮੀ, ਹੈ ਫਰਜ਼ ਗੁਲਾਮਾਂ ਦਾ ਕਰਨੀ ਮਾਲਕ ਤਾਈਂ ਸਲਾਮੀ।
ਉਹ ਕੀ ਸੋਚਾਂ ਸੋਚ ਰਿਹਾ ਕਾਤੋਂ ਪਿਆ ਏ ਸਮਾਂ ਗਵਾਉਂਦਾ, ਕਰ ਸਜਦਾ ਝੁਕ ਕੇ ਓਏ ਜੇਕਰ ਜਾਨ ਬਚਾਉਣੀ ਚਾਹੁੰਦਾ।
ਹਿੰਮਤ ਨਾ ਹਿੰਦੀਆਂ ਦੀ ਸਾਡੀ ਕਰਨਾ ਹੁਕਮ ਅਦੂਲੀ, ਪਰਿਵਾਰ ਹੀ ਮਾਰ ਦਈਏ ਜੇ ਨਾ ਸਾਡੀ ਈੜ ਕਬੂਲੀ।
ਉਹ ਕੀ ਹਸਤੀ ਤੇਰੀ ਓਏ, ਕੀ ਹਸਤੀ ਤੇਰੀ ਓਏ, ਖੁਦ ਨੂੰ ਖੱਬੀ ਖਾਂਸ ਦਵਾਉਂਦਾ, ਕਰ ਸਜਦਾ ਝੁਕ ਕੇ ਓਏ ਜੇਕਰ ਜਾਨ ਬਚਾਉਣੀ ਚਾਹੁੰਦਾ।
ਇਹ ਫਤਿਹ ਬੁਲਾਈ ਸੀ ਤੁਹਾਡੇ ਗੁਰ ਦਸਵੇਂ ਅਵਤਾਰੀ, ਕੀ ਪਾਇਆ ਸੁਖ ਉਸਨੇ ਇਹ ਤਾਂ ਜਾਣੇ ਦੁਨੀਆ ਸਾਰੀ।
ਉਹ ਕੀ ਲੈਣਾ ਸਿੱਖੀ ਤੋਂ ਐਵੇਂ ਪਿਆ ਏ ਜਾਨ ਗਵਾਉਂਦਾ, ਕਰ ਸਜਦਾ ਝੁਕ ਕੇ ਜੇਕਰ ਜਾਨ ਬਚਾਉਣੀ ਚਾਹੁੰਦਾ।
ਓ ਗੱਲ ਮੰਨ ਲਓ ਮੇਰੀ ਓਏ, ਗੱਲ ਮੰਨ ਲਓ ਮੇਰੀ ਓਏ, ਜ਼ਿੰਦਗੀ ਵਿੱਚ ਜੇ ਸੁੱਖ ਨੇ ਲੈਣੇ, ਕਸ਼ਟਾਂ ਤੋਂ ਬਚ ਜੇਗਾ ਜੇਕਰ ਲੱਗ ਜਾ ਮੇਰੇ ਕਹਿਣੇ।
ਓ ਕੀ ਫੈਸਲਾ ਤੇਰਾ ਓਏ, ਓਏ ਕੀ ਫੈਸਲਾ ਤੇਰਾ ਓਏ, ਮੈਨੂੰ ਕਿਉਂ ਨਹੀਂ ਤੂੰ ਬਤਲਾਉਂਦਾ? ਕਰ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦਾ।
ਉਹ ਕਹਿ ਮੁਖ ਵਿੱਚੋਂ ਤੇਰੀ ਜ਼ਿੰਦਗੀ ਹੋਊ ਸੁਖਾਲੀ, ਬੈਠਾ ਹੈ ਜਿੱਦ ਫੜੀ, ਐਵੇਂ ਕਿਉਂ ਤੂੰ ਬੱਚਿਆਂ ਵਾਲੀ?
ਤੇਰੀ ਅਕਲ ਨਿਆਣੀ ਤੇ ਮੈਨੂੰ ਪਿਆ ਤਰਸ ਏ ਆਉਂਦਾ, ਕਰ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦਾ।
ਇੱਕ ਪਾਸੇ ਜ਼ਿੰਦਗੀ ਐ, ਇੱਕ ਪਾਸੇ ਜ਼ਿੰਦਗੀ ਐ, ਦੂਜੇ ਪਾਸੇ ਮੌਤ ਉਡੀਕੇ। ਕੀ ਫੈਸਲਾ ਕਰਿਆ ਤੂੰ ਮੈਨੂੰ ਦੱਸਣਾ ਨਾ ਸਲੀਕੇ।
ਓ ਮੈਂ ਕੀ ਲਿਖਦਾ ਏ, ਜੋ ਤੂੰ ਪਿਆ ਏ ਕਲਮ ਚਲਾਉਂਦਾ, ਜੋ ਤੂੰ ਪਿਆ ਏ ਕਲਮ ਚਲਾਉਂਦਾ, ਕਰ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦਾ।
ਅਬਦ ਸਮੁੰਦ ਖਾਨ ਗੁੱਸੇ ਵਿੱਚ ਭਰਿਆ, ਮੱਥੇ ਤੇ ਵੱਟ ਪਾ ਕੇ ਕਹਿੰਦਾ, ਇੱਥੇ ਸਿਰ ਝੁਕਾਉਣਾ ਪਵੇਗਾ ਜਾਂ ਫਿਰ ਜਾਨ ਗਵਾਉਣੀ ਪਵੇਗੀ। ਤੇ ਸਰਦਾਰ ਜੈ ਸਿੰਘ ਕਹਿੰਦਾ ਏ, ਇਹ ਸਿਰ ਪੰਜਾਂ ਪਿਆਰਿਆਂ ਦੇ ਅੱਗੇ ਝੁਕਣ ਤੋਂ ਬਾਅਦ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਣ ਤੋਂ ਬਾਅਦ ਕਿਸੇ ਹੋਰ ਦੇ ਅੱਗੇ ਨਹੀਂ ਝੁਕਦਾ। ਅਸੀਂ ਹਰ ਰੋਜ਼ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਹਾਜ਼ਰ ਨਾਜ਼ਰ ਸਤਿਗੁਰੂ ਨੇ। ਅਸੀਂ ਹੱਸ ਕੇ ਮਰਨਾ ਤੇ ਪ੍ਰਵਾਨ ਕਰ ਸਕਦੇ ਹਾਂ, ਪਰ ਇਹ ਸਿਰ ਤੇਰੇ ਸਾਹਮਣੇ ਨਹੀਂ ਝੁਕ ਸਕਦਾ। ਜਦੋਂ ਵੀ ਅਸੀਂ ਸਿੱਖ ਇਤਿਹਾਸ ਦੇ ਮਹਾਨ ਸ਼ਹੀਦਾਂ ਦਾ ਇਤਿਹਾਸ ਪੜ੍ਹਦੇ ਹਾਂ ਨਾ, ਤੇ ਵਾਰ-ਵਾਰ ਇਹ ਸ਼ਰਤ ਰੱਖੀ ਜਾਂਦੀ ਰਹੀ ਹੈ ਜ਼ਾਲਮਾਂ ਵੱਲੋਂ ਕਿ ਸਿਰ ਝੁਕਾ ਦਿਓ ਤੇ ਤੁਹਾਡੀ ਜਾਨ ਬਖਸ਼ੀ ਜਾ ਸਕਦੀ ਹੈ। ਇਹਦਾ ਕਾਰਨ ਪੜ੍ਹਨਾ ਹੋਵੇ ਤੇ ਮੁਸਲਮਾਨ ਧਰਮ ਦੇ ਅੰਦਰ ਇਹ ਮਨੌਤ ਹੈ, ਮੁਸਲਮਾਨ ਆਪਣਾ ਸਿਰ ਆਪਣੇ ਨਬੀ ਤੋਂ ਇਲਾਵਾ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ। ਤੁਸੀਂ ਕਦੇ ਤੱਕ ਲਓ, ਤੁਹਾਡੇ ਪਿੰਡ ਵਿੱਚ, ਇਲਾਕੇ ਵਿੱਚ ਕੋਈ ਮੁਸਲਮਾਨ ਭਰਾ ਵਸਦਾ ਹੋਵੇ, ਕਈ ਵਾਰ darbar sahib ਮੁਸਲਮਾਨ ਭਰਾ ਦਰਸ਼ਨ ਦੀਦਾਰ ਕਰਨ ਵਾਸਤੇ ਆਉਣ, ਉਹ ਦਰਸ਼ਨ ਦੀਦਾਰ ਤੇ ਕਰ ਲੈਂਦੇ ਨੇ ਪਰ ਆਪਣਾ ਸਿਰ ਨਹੀਂ ਝੁਕਾਉਂਦੇ। ਜੇ ਕੋਈ ਇੱਥੇ ਵੀ ਚੱਲ ਕੇ ਆਵੇਗਾ, ਹੋਰ ਜਿੰਨੇ ਮਰਜ਼ੀ ਕਾਰਜ ਕਰ ਲਵੇ, ਪਰ ਉਹ ਸਿਰ ਕੇਵਲ ਆਪਣੇ ਇਸ਼ਟ ਦੇ ਅੱਗੇ ਝੁਕਾਉਂਦੇ ਨੇ।
ਉਹਨਾਂ ਦੀ ਮਨੌਤ ਹੈ ਵੀ ਅਸੀਂ ਇੱਕ ਤੋਂ ਇਲਾਵਾ ਕਿਸੇ ਦੇ ਸਾਹਮਣੇ ਸਿਰ ਨਹੀਂ ਝੁਕਾਉਂਦੇ ਤੇ ਅਸੀਂ ਸਾਰਿਆਂ ਨੂੰ ਉਹਦੇ ਸਾਹਮਣੇ ਸਿਰ ਝੁਕਾਉਣ ਵਾਸਤੇ ਮਜਬੂਰ ਕਰਨਾ। ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ 350 ਸਾਲਾਂ ਮਨਾਉਣ ਜਾ ਰਹੇ ਆ। ਔਰੰਗਜ਼ੇਬ ਵੀ ਇਹੋ ਕਹਿੰਦਾ ਸੀ, ਸਾਰਿਆਂ ਨੂੰ ਮੁਸਲਮਾਨ ਬਣਾ ਦੇਣਾ ਹੈ, ਸਾਰਿਆਂ ਨੂੰ ਇੱਕੋ ਜਿਹਾ ਰੂਪ ਦੇ ਦੇਣਾ। ਤੁਸੀਂ ਵੀ ਇਹੋ ਗੱਲ ਕਹਿੰਦੇ ਹੋ ਤੇ ਅਸੀਂ ਵੀ ਇਹੋ ਗੱਲ ਕਹਿੰਦੇ ਆ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਸੀ, ਤੁਸੀਂ ਧੱਕੇ ਦੇ ਨਾਲ ਆਖਦੇ ਹੋ ਤੇ ਅਸੀਂ ਕੇਵਲ ਇੱਕ ਅਕਾਲ ਪੁਰਖ ਦੇ ਨਾਲ ਜੋੜਨ ਦੀ ਗੱਲ ਕਰਦੇ ਹਾਂ, ਤੇਰਾ ਤੇ ਸਾਡਾ ਰਸਤਾ ਬੜਾ ਵੱਖਰਾ। ਸਰਦਾਰ ਜੈ ਸਿੰਘ ਕਹਿੰਦਾ ਇਹ ਸਿਰ ਨਹੀਂ ਝੁਕ ਸਕਦਾ। ਤੇ ਫਿਰ ਅਬਦੁਲ ਸਮੁੰਦ ਖਾਨ ਕਹਿੰਦਾ ਏ, ਜੇ ਸਿਰ ਨਹੀਂ ਝੁਕ ਸਕਦਾ ਤੇ ਤੈਨੂੰ ਵੱਡੀ ਸਜ਼ਾ ਦਿੱਤੀ ਜਾ ਸਕਦੀ ਹੈ। ਸਰਦਾਰ ਜੈ ਸਿੰਘ ਕਹਿੰਦਾ, ਮੈਂ ਸਜ਼ਾ ਭੁਗਤਣ ਵਾਸਤੇ ਤਿਆਰ ਹਾਂ, ਪਰ ਸਿਰ ਝੁਕਾਉਣ ਵਾਸਤੇ ਤਿਆਰ ਨਹੀਂ ਹਾਂ। ਤੇ ਅਬਦੁਲ ਸਮੁੰਦ ਖਾਨ ਕਹਿੰਦਾ, ਮੇਰਾ ਕੁਝ ਸਮਾਨ ਹੈ, ਜਿਸ ਕੰਮ ਵਾਸਤੇ ਮੈਂ ਤੈਨੂੰ ਬੁਲਾਇਆ, ਪਹਿਲਾਂ ਇਹ ਕੰਮ ਪੂਰਾ ਕਰ। ਆ ਇੱਕ ਬੋਰੀ ਹੈ, ਇਸ ਬੋਰੀ ਨੂੰ ਆਪਣੇ ਸਿਰ ਤੇ ਚੁੱਕ ਤੇ ਅਗਲੇ ਪਿੰਡ ਤੱਕ, ਮੇਰੇ ਪੜਾਅ ਤੱਕ ਇਸ ਸਮਾਨ ਨੂੰ ਛੱਡ ਕੇ ਆਉਣਾ ਕਰ। ਸਰਦਾਰ ਜੈ ਸਿੰਘ ਕਹਿੰਦਾ, ਮੈਂ ਤੇਰਾ ਇਹ ਕੰਮ ਕਰ ਸਕਦਾ, ਪਰ ਪਹਿਲਾਂ ਦੱਸ ਇਸ ਬੋਰੀ ਵਿੱਚ ਹੈ ਕੀ ਹੈ? ਤੇ ਅਬਦੁਲ ਸਮੁੰਦ ਖਾਨ ਕਹਿੰਦਾ, ਕੁਝ ਵੀ ਹੋਵੇ ਤੈਨੂੰ ਇਹਦੇ ਨਾਲ ਕੀ ਮਤਲਬ? ਤੈਨੂੰ ਇਹ ਸਜ਼ਾ ਦਿੱਤੀ ਗਈ ਹੈ, ਤੂੰ ਇਸ ਬੋਰੀ ਨੂੰ ਆਪਣੇ ਸਿਰ ਤੇ ਚੁੱਕਣਾ ਹੈ, ਇਸ ਬੋਝੇ ਨੂੰ ਅਗਲੇ ਪੜਾਅ ਤੱਕ ਛੱਡ ਕੇ ਆਉਣਾ ਹੈ। ਸਰਦਾਰ ਜੈ ਸਿੰਘ ਕਹਿੰਦਾ, ਨਹੀਂ, ਅਸੀਂ ਸਿੰਘ ਹਾਂ, ਸਾਡੇ ਕੁਝ ਅਸੂਲ ਨੇ, ਸਾਡੀ ਮਰਿਆਦਾ ਹੈ, ਮੇਰੇ ਵਾਸਤੇ ਜਾਣਨਾ ਬੜਾ ਜ਼ਰੂਰੀ ਹੈ ਇਸ ਬੋਰੀ ਵਿੱਚ ਹੈ ਕੀ ਹੈ। ਅਬਦੁਲ ਸਮੁੰਦ ਖਾਨ ਦੇ ਸਿਪਾਹੀ ਆਖਣ ਲੱਗੇ, ਇਹਦੇ ਵਿੱਚ ਕੋਈ ਬਹੁਤਾ ਭਾਰਾ ਸਮਾਨ ਨਹੀਂ ਹੈ, ਇਹਦੇ ਵਿੱਚ ਇੱਕ ਬਾਦਸ਼ਾਹ ਦੇ ਪੀਣ ਵਾਸਤੇ ਹੁੱਕਾ ਹੈ, ਇੱਕ ਉਹਦੇ ਵਿੱਚ ਪੈਣ ਵਾਲਾ ਤੰਬਾਕੂ ਹੈ, ਇਹ ਬਹੁਤੇ ਵਜ਼ਨਦਾਰ ਸਮਾਨ ਨਹੀਂ ਹੈ। ਤੇ ਸਰਦਾਰ ਜੈ ਸਿੰਘ ਹੋਰ ਪਿੱਛੇ ਹੋ ਕੇ ਆਖਣ ਲੱਗਾ, ਫਿਰ ਇਹ ਕੰਮ ਤੇ ਸਿੱਖ ਕਦੇ ਨਹੀਂ ਕਰ ਸਕਦਾ। ਇਸ ਤੰਬਾਕੂ ਨੂੰ ਸਾਡੇ ਰਹਿਤ ਮਰਿਆਦਾ ਜਗਤ ਝੂਠ ਆਖਿਆ ਗਿਆ ਹੈ। ਕਿਸੇ ਤੰਬਾਕੂ ਦਾ ਸੇਵਨ ਕਰਨ ਵਾਲੇ ਦੇ ਨਾਲ ਕਿਤੇ ਸਿੱਖ ਦਾ ਹੱਥ ਵੀ ਲੱਗ ਜਾਵੇ ਤੇ ਉਹਦੇ ਵਾਸਤੇ ਬੜਾ ਵੱਡਾ ਪਾਪ ਹੈ ਇਸ਼ਨਾਨ ਕਰਕੇ ਬਾਣੀ ਪੜ੍ਹਨਾ ਤੇ ਸਤਿਗੁਰੂ ਦੇ ਕੋਲੋਂ ਖਿਮਾ ਜਾਚਨਾ ਕਰਨੀ ਚਾਹੁੰਦਾ ਏ ਸਿੱਖ। ਅੱਜ ਸਿੱਖੋ, ਸਾਡੇ ਘਰਾਂ ਵਿੱਚ ਬਹੁਤ ਸਾਰੇ ਲੋਕ ਇਸ ਮਾਰੂ ਨਸ਼ੇ ਦਾ ਸੇਵਨ ਬੜੇ ਮਾਣ ਨਾਲ ਕਰਨ ਲੱਗ ਪਏ ਨੇ।